ਚੰਨਣ ਸਿੰਘ ਨੂੰ ਬਾਹਰ ਭੇਜਿਆ ਸੀ ਕਮਾਈ ਕਰਨ ਲਈ ਉਹਦੇ ਮਾਪਿਆਂ ਨੇ ਜ਼ਮੀਨ ਗਹਿਣੇ ਧਰ ਕੇ, ਪਰ ਚੰਨਣ ਸਿੰਘ ਨੇ ਬਾਹਰ ਜਾ ਕੇ ਵੀ ਚੰਨ ਚਾੜ੍ਹਤਾ, ਕਿਉਂਕਿ ਚੰਨਣ ਸਿੰਘ ਨੇ ਬਾਹਰਲੀ ਦੇਸ਼ ਦੀ ਧਰਤੀ ਦੇ ਉੱਤੇ ਇਹ ਸੋਚਿਆ ਕਿ ਜਲਦੀ ਜਲਦੀ ਪੈਸਾ ਕਮਾ ਕੇ ਕਿਵੇਂ ਆਪਦੀ ਗਹਿਣੇ ਪਈ ਜ਼ਮੀਨ ਨੂੰ ਛੁਡਾਇਆ ਜਾਵੇ ਜਾਂ ਫਿਰ ਕਿਵੇਂ ਆਪਣੇ ਮਾਪਿਆਂ ਨੂੰ ਸੁੱਖ ਦਿੱਤਾ ਜਾਵੇ। ਪਰ ਚੰਨਣ ਸਿੰਘ ਨੇ ਸੁੱਖ ਤਾਂ ਕੀ ਦੇਣਾ ਸੀ, ਮਾਪਿਆਂ ਨੂੰ ਜਾਂਦੀ ਉਮਰੇ ਬੁੱਢੇ ਵਡੇਰੇ ਉਹਨਾਂ ਨੂੰ ਹੋਰ ਡੋਬਣ ਦੀ ਕੋਸ਼ਿਸ਼ ਕਰ ਦਿੱਤੀ। ਸੇਮ ਟੂ ਸੇਮ ਇੱਕ ਖਬਰ ਨਿਕਲ ਕੇ ਆ ਰਹੀ ਹੈ ਜੀ ਬੈਂਕਾਕ ਤੋਂ। ਬੈਂਕਾਕ ਤੋਂ ਇੱਕ ਪੰਜਾਬੀ ਚੰਨਣ ਸਿੰਘ, ਜਿਸ ਦੀ ਉਮਰ 20 ਸਾਲ ਸੀ ਤੇ 20 ਸਾਲ ਦੀ ਉਸ ਨੂੰ ਹੁਣ ਕੈਦ ਹੋ ਚੁੱਕੀ ਹੈ, ਕਿਉਂਕਿ ਉਹਦੇ ਕੋਲੋਂ ਏਅਰਪੋਰਟ ਦੇ ਉੱਤੇ 7.5 ਕਿਲੋ ਆ ਜਿਹੜਾ ਗਾਂਜਾ ਬਰਾਮਦ ਹੋਇਆ। ਤੇ ਗਾਂਜਾ ਤੁਹਾਨੂੰ ਪਤਾ ਹੀ ਹੈ ਇੱਕ ਨਸ਼ੀਲਾ ਪਦਾਰਥ ਆ, ਔਰ ਏਅਰਪੋਰਟ ਕਸਟਮ ਵਾਲੇ ਜਿਸ ਵੀ ਇਨਸਾਨ ਕੋਲੋਂ ਨਸ਼ੀਲਾ ਪਦਾਰਥ ਆ ਜਿਹੜਾ ਪ੍ਰਾਪਤ ਹੁੰਦਾ, ਜਦੋਂ ਔਨ the spot ਉਹਨੂੰ ਗ੍ਰਿਫਤਾਰ ਕਰ ਲੈਂਦੇ ਆ ਤੇ ਮਾਪਿਆਂ ਨੂੰ ਵੀ ਜਾਂ ਫਿਰ ਕਿਸੇ ਵੀ ਇੰਡੀਅਨ ਇੰਡਸਟਰੀ ਨੂੰ ਵੀ ਜਾਂ ਫਿਰ ਇੰਡੀਅਨ ਇਮੀਗ੍ਰੇਸ਼ਨ ਨੂੰ ਵੀ ਇਨਫੋਰਮ ਨਹੀਂ ਕੀਤਾ ਜਾਂਦਾ। ਇਨਫੋਰਮ ਉਦੋਂ ਕੀਤਾ ਜਾਂਦਾ ਜਦੋਂ ਉਸ ਨੂੰ ਸਜ਼ਾ ਵਗੈਰਾ ਸੁਣਾ ਦਿੱਤੀ ਜਾਂਦੀ ਹੈ, ਜਦੋਂ ਉਸ ਨੂੰ ਵੱਡਾ ਜੁਰਮਾਨਾ ਵਗੈਰਾ ਲਗਾ ਦਿੱਤਾ ਜਾਂਦਾ ਹੈ। ਬਹੁਤ ਸਾਰੇ ਪੰਜਾਬੀ ਭੈਣ ਭਰਾ ਆਪਣੇ ਬਾਹਰਲੀ ਧਰਤੀ ਤੇ ਰਹਿੰਦੇ ਆ, ਇੰਡੀਆ ਤੋਂ ਦੂਰ, ਪੰਜਾਬ ਤੋਂ ਦੂਰ, ਆਪਣੇ ਮਾਪਿਆਂ ਤੋਂ ਦੂਰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਆ। ਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਬਾਵਜੂਦ ਵੀ ਉਹਨਾਂ ਨੂੰ ਉੱਥੇ ਜਾ ਕੇ ਕੰਮ ਨਹੀਂ ਮਿਲਦਾ, ਜਾਂ ਫਿਰ ਉਹਨਾਂ ਨੂੰ ਕੰਮ ਕਰਨ ਦੀ ਨੌਬਤ ਇਹੋ ਜਿਹੀ ਪੈ ਜਾਂਦੀ ਕਿ ਉਹਨਾਂ ਦਾ ਕੰਮ ਕਰਨ ਦਾ ਮਨ ਹੀ ਨਹੀਂ ਕਰਦਾ, ਤਾਂ ਜਿਸ ਕਰਕੇ ਉਹ ਉੱਥੋਂ ਦਾ ਗਲਤ ਰਸਤਾ ਚੂਜ਼ ਕਰਦੇ ਆ। ਜਦੋਂ ਵੀ ਆਪਾਂ ਸੁਣਦੇ ਹਾਂ ਨਿੱਕੇ ਹੁੰਦੇ ਕਿ ਬਲੈਕ ਦਾ ਪੈਸਾ, ਬਲੈਕ ਦਾ ਪੈਸਾ, ਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਬਲੈਕ ਦੇ ਪੈਸੇ ਦੇ ਵਿੱਚ ਬਲੈਕ ਕਰਨੀ ਥੋੜ੍ਹੀ ਜਿਹੀ ਸੌਖੀ ਹੁੰਦੀ ਹੈ ਤੇ ਜ਼ਿਆਦਾ ਪੈਸਾ ਕਮਾਇਆ ਜਾ ਸਕਦਾ ਹੈ। ਪਰ ਬਲੈਕ ਦੇ ਨਾਲ ਨਾਲ ਜਦੋਂ ਇਨਸਾਨ ਫੜਿਆ ਜਾਂਦਾ ਤਾਂ ਜਾਂਦਾ ਜਾਂਦਾ ਦੁੱਖ ਉਹ ਆਪਣੇ ਮਾਪਿਆਂ ਨੂੰ ਤੇ ਆਪਣੇ ਖੁਦ ਨੂੰ ਜਾਂ ਫਿਰ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਵੱਡਾ ਥੱਪਾ ਲਾ ਕੇ ਤੁਰ ਜਾਂਦਾ ਹੈ ਕਿ ਨਾਂ ਬਦਨਾਮ। ਤੋ ਸੇਮ ਚੰਨਣ ਸਿੰਘ ਨੇ ਵੀਰੇ ਦਿਨੇ ਹੀ ਚੰਨ ਚਾੜ੍ਹਤਾ, ਜਿਸ ਦੀ ਵਜ੍ਹਾ ਦੇ ਨਾਲ ਬੈਂਕਾਕ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਨੂੰ ਘੱਟੋ ਘੱਟ ਜਿਹੜੀ ਸਜ਼ਾ ਹੋਈ ਆ ਉਹ 20 ਸਾਲ ਹੋਈ ਹੈ। ਤੁਹਾਡਾ ਕੀ ਕਹਿਣਾ ਹੈ, ਤੁਹਾਡੀ ਕੀ ਸੋਚ ਹੈ ਇਸ ਦੇ ਮੁਤਾਬਕ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਕੇ ਸ਼ੇਅਰ ਕਰ ਦਿਓ ਉਹਨਾਂ ਤੱਕ ਜਿਹੜੇ ਦਿਨੇ ਚੰਨ ਚਾੜ੍ਹਦੇ ਫਿਰਦੇ ਹੁੰਦੇ, ਕਿ ਉਹਨਾਂ ਨੂੰ ਵੀ ਪਤਾ ਲੱਗ ਜੇ ਕਿ ਚੰਨਣ ਸਿੰਘ ਨੇ ਚੰਨ ਕਿਵੇਂ ਚਾੜ੍ਹਿਆ।